ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਅੱਜ ਪੰਜਾਬ ਵਿਧਾਨ ਸਭਾ ਵਿੱਚ ਪੰਜਾਬ ਸਰਕਾਰ ਦਾ ਬਜਟ ਪੇਸ਼ ਕੀਤਾ ਗਿਆ ਹੈ। ਤਾਂ ਉੱਥੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਆਪਣੇ ਨਾਲ ਲੈ ਕੇ ਆਏ ਹੋਏ ਡਿਜੀਟਲ ਟੈਬ ਦੇ ਵਿੱਚ ਇੱਕ ਖੂਬਸੂਰਤ ਤਸਵੀਰ ਦੇਖਣ ਨੂੰ ਮਿਲੀ ਹੈ। ਦੱਸਦੇ ਕਿ ਇਸ ਨੂੰ ਫੁਲਕਾਰੀ ਦੇ ਵਿੱਚ ਲਪੇਟਿਆ ਹੋਇਆ ਸੀ। ਤਾਂ ਉੱਥੇ ਫੁਲਕਾਰੀ ਪੰਜਾਬੀ ਸੱਭਿਆਚਾਰ ਦਾ ਅਨਮੋਲ ਪ੍ਰਤੀਕ ਹੈ, ਜਿਸ ਨੂੰ ਕਿ ਔਰਤਾਂ ਹਰ ਖੁਸ਼ੀ ਦੇ ਮੌਕੇ ਉੱਤੇ ਆਪਣੇ ਸਿਰ ਤੇ ਪਹਿਨਦੀਆਂ ਨੇ ਅਤੇ ਪੰਜਾਬ ਸਰਕਾਰ ਦੇ ਬਜਟ ਵਿੱਚ ਡਿਜੀਟਲ ਟੈਬ ਦੇ ਕਵਰ ਵਜੋਂ ਵਰਤੀ ਜਾਣ ਵਾਲੀ ਫੁਲਕਾਰੀ ਨੂੰ ਸੰਗਰੂਰ ਦੀਆਂ ਲੜਕੀਆਂ ਨੇ ਤਿਆਰ ਕੀਤਾ ਹੈ।
ਅਸੀਂ ਫੁਲਕਾਰੀ ਦੀ ਹੀ ਕੰਮ ਕਰਦੇ ਹਾਂ ਜੀ। ਹੈਂਡ ਵਰਕ ਕਹਿੰਦੇ ਆ ਜੀ ਇਹਨੂੰ। ਸਾਰਾ ਕੰਮ ਫੁਲਕਾਰੀ ਦਾ ਜੀ। ਫੁਲਕਾਰੀ ਸਿਖਾਉਂਦੇ ਵੀ ਆ ਜੀ, ਫੁਲਕਾਰੀ ਕਢਵਾਉਂਦੇ ਵੀ ਜੀ। ਆਪਾਂ ਛੋਟੇ ਪੱਧਰ ਤੋਂ ਜੀ ਆਪਾਂ ਵੱਡੇ ਪੱਧਰ ਤੇ ਆਏ ਹਾਂ ਜੀ। 4 ਸਾਲ ਹੋ ਗਏ ਜੀ ਆਪਾਂ ਨੂੰ ਕੰਮ ਕਰਦਿਆਂ ਨੂੰ ਜੀ। ਪਹਿਲਾਂ ਆਪਾਂ ਨੂੰ ਨਬਾਰਡ ਦੀ ਵੀ ਸਪੋਰਟ ਦੀ ਜੀ, 3 ਸਾਲ ਉਹਨਾਂ ਨੇ ਸਪੋਰਟ ਦਿੱਤੀ ਹੈ ਜੀ ਆਪਾਂ ਨੂੰ। 2021 ਚ ਆਪਣਾ ਕੰਮ ਸਟਾਰਟ ਹੋਇਆ ਤੀ ਜੀ।
ਕਿੰਨੀਆਂ ਲੜਕੀਆਂ ਜਿਹੜੀਆਂ ਤੁਹਾਡੇ ਅੰਡਰ ਕੰਮ ਕਰ ਰਹੀਆਂ ਨੇ?
ਆਪਣੇ ਲੜਕੀਆਂ ਹੈਗੀਆਂ ਨੇ ਜੀ 370 ਜੀ।
ਇਹ ਸਾਰੀਆਂ ਕੁੜੀਆਂ ਵੱਖੋ ਵੱਖਰੇ ਪਿੰਡਾਂ ਤੋਂ ਆਉਂਦੀਆਂ ਨੇ?
ਹਾਂਜੀ, ਅਲੱਗ-ਅਲੱਗ ਪਿੰਡਾਂ ਤੋਂ ਨੇ ਜੀ। ਕਿਤੇ ਆਪਣੇ 15 ਲੜਕੀਆਂ ਨੇ ਜੀ, ਕਿਤੇ 20 ਨੇ ਜੀ, ਕਿਤੇ 10 ਨੇ ਜੀ। ਟ੍ਰੇਨਿੰਗ ਲੈਣ ਵੀ ਆਉਂਦੀਆਂ ਨੇ ਜੀ ਉਹ।
ਤੇ ਕੀ ਵਧੀਆ ਵੀ ਲੱਗਦਾ ਤੁਹਾਨੂੰ ਕਿ ਫੁਲਕਾਰੀ ਇੱਕ ਆਪਣਾ ਪੁਰਾਣਾ ਜਿਹੜਾ ਆਪਾਂ ਵਿਰਸਾ ਕਹਿ ਸਕਦੇ ਹਾਂ, ਉਹਨੂੰ ਸੰਭਾਲੀ ਬੈਠੇ ਹੋ ਤੁਸੀਂ?
ਹਾਂਜੀ, ਬਹੁਤ ਵਧੀਆ ਜੀ।
ਇਹ ਇੱਕ ਤੁਹਾਨੂੰ ਇੱਕ ਨਾ ਮਾਣ ਕਿੰਨਾ ਕੁ ਮਹਿਸੂਸ ਹੋ ਰਿਹਾ, ਜਿਹੜਾ ਪੰਜਾਬ ਦੇ ਵਿੱਚ ਬਜਟ ਪੇਸ਼ ਕੀਤਾ ਹੈ, ਉਸ ਦੇ ਫੋਲਡਰ ਤੇ ਤੁਹਾਡੀ ਫੁਲਕਾਰੀ ਰੱਖੀ ਗਈ ਹੈ ਇਸ ਵਾਰ?
ਹਾਂਜੀ, ਜਿਹੜੀ ਉਹ ਫੁਲਕਾਰੀ ਆਪਾਂ ਨੇ ਰੈਡੀ ਕੀਤੀ ਹੈ ਜੀ, ਅਸੀਂ ਹੱਥੀਂ ਕੀਤੀ ਹੈ ਜੀ। ਅਸੀਂ ਬਹੁਤ ਵਧੀਆ ਕੀਤੀ ਹੈ ਜੀ ਫੁਲਕਾਰੀ। ਉਹ ਰੰਗਲਾ ਪੰਜਾਬ ਵਿੱਚ ਗਈ ਹੈ ਜੀ। ਜਿਹੜੀ ਆਪਣਾ ਫੋਲਡਰ ਬਣਾਇਆ ਜੀ, ਉਹ ਅਸੀਂ ਹੱਥੀਂ ਰੈਡੀ ਕੀਤਾ ਜੀ ਕੱਲ੍ਹ, ਉਹ ਬਹੁਤ ਵਧੀਆ।
ਖੁਸ਼ੀ ਹੈ ਬੱਚਿਆਂ ਨੂੰ?
ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ।
ਬੱਚਿਆਂ ਨੂੰ ਪਤਾ ਲੱਗਿਆ ਕਿਸ ਤਰ੍ਹਾਂ, ਬੱਚਿਆਂ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਸਾਡੀ ਇਹ ਫੁਲਕਾਰੀ ਪੇਸ਼ ਹੋਈ ਆ?
ਬੱਚਿਆਂ ਨੂੰ ਪਤਾ ਲੱਗਾ ਜੀ, ਬੱਚਿਆਂ ਨੂੰ ਦਿਖਾਈ ਸੀ ਆਪਾਂ ਨੇ ਵੀ ਇਹ ਚੀਜ਼ ਆਪਾਂ ਨੇ ਰੈਡੀ ਕਰਕੇ ਦੇਣੀ ਆ ਜੀ। ਬਹੁਤ ਵਧੀਆ ਬਣਾਈ ਹੈ ਜੀ।
ਕਿੰਨੇ ਕੁ ਸਮੇਂ ਤੋਂ ਜਿਹੜਾ ਇਹ ਚੱਲ ਰਿਹਾ ਫੁਲਕਾਰੀ ਦਾ ਕੰਮ?
ਇਹ 4 ਸਾਲ ਹੋ ਗਏ, 4 ਸਾਲ ਹੋ ਗਏ ਜੀ ਰੈਡੀ ਕਰਦਿਆਂ ਨੂੰ ਜੀ।
ਲੜਕੀਆਂ ਫਿਰ ਖੁਸ਼ ਹੋ ਕੇ ਕਰਦੀਆਂ ਨੇ ਸਾਰਾ ਕੰਮ?
ਹਾਂਜੀ, ਟਾਈਮ ਕੱਢ ਕੇ ਜੀ ਸਾਰਾ ਕੰਮ ਕਰਦੇ ਨੇ ਜੀ ਆਪਣਾ।
ਜਿਵੇਂ ਕਿਹਾ ਜਾਂਦਾ ਕਿ ਇਹ ਤੋਂ ਰੁਜ਼ਗਾਰ ਵੀ ਮਿਲ ਰਿਹਾ ਹੈਗਾ ਬੱਚਿਆਂ ਨੂੰ, ਕਿੰਨੀ ਕਮਾਈ ਬੱਚੇ ਕਰ ਲੈਂਦੇ ਨੇ?
ਹਾਂਜੀ। ਵਧੀਆ ਕਰ ਲੈਂਦੇ ਨੇ ਜੀ, ਮਤਲਬ ਕੰਮ ਦੇ ਹਿਸਾਬ ਨਾਲ ਹੁੰਦਾ ਜੀ। ਕੋਈ 6000 ਕਮਾ ਲੈਂਦਾ ਮਹੀਨੇ ਦਾ, ਕੋਈ ਵੱਧ ਕਮਾ ਲੈਂਦੇ ਨੇ ਜੀ, ਕੰਮ ਦੇ ਹਿਸਾਬ ਨਾਲ ਜਿਵੇਂ ਵੀ ਕੰਮ ਕਰਦੇ ਨੇ ਜੀ। ਹਾਂਜੀ।
ਕਿਸ ਤਰ੍ਹਾਂ ਇਹ ਬਾਹਰ ਫੋਰਨ ਤੱਕ ਵੀ ਜਾਂਦੇ ਨੇ ਫੁਲਕਾਰੀ ਤੋਂ?
ਹਾਂਜੀ, ਬਾਹਰ ਜਿਵੇਂ ਮਤਲਬ ਟ੍ਰੈਂਡ 'ਚ ਤੀ ਜੀ ਆ ਹੁਣ ਪਿੱਛੇ ਜੇ ਜੀ ਘੱਗਰਾ ਸੂਟ ਜੀ, ਉਵੇਂ ਸਾਰੇ ਹੀ ਰੈਡੀ ਕਰਕੇ ਦਿੱਤਾ ਸੀ।
ਮੈਂ ਸੰਗਰੂਰ ਫੁਲਕਾਰੀ ਪ੍ਰੋਡਿਊਸਰ ਕੰਪਨੀ ਲਿਮਟਿਡ ਦੇ ਵਿੱਚ ਐਜ਼ ਏ ਰਿਸੋਰਸ ਪਰਸਨ ਕੰਮ ਕਰ ਰਿਹਾ ਜੀ ਪ੍ਰੋਗਰੈਸਿਵ ਯੂਥ ਫੋਰਮ ਵੱਲੋਂ। ਤੇ ਮੈਨੂੰ ਅੱਜ ਪਤਾ ਲੱਗਾ ਜੀ ਕਿ ਸਾਡਾ ਜਿਹੜਾ ਰੰਗਲਾ ਪੰਜਾਬ ਬਜਟ ਦੇ ਵਿੱਚ ਸਾਡਾ ਫੋਲਡਰ ਹੈ ਜਿਹੜਾ ਫੁਲਕਾਰੀ ਦਾ ਬਣਿਆ ਹੋਇਆ, ਉਹ ਪੇਸ਼ ਕੀਤਾ ਗਿਆ ਹੈ।
ਸਰਦਾਰ ਹਰਪਾਲ ਸਿੰਘ ਚੀਮਾ ਫਾਈਨਾਂਸ ਮਿਨਿਸਟਰ ਨੇ ਸਾਡੇ, ਤੇ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਜੀ ਇਸ ਚੀਜ਼ ਦੇ ਉੱਤੇ, ਤੇ ਬੜੀ ਖੁਸ਼ੀ ਹੈ ਕਿ ਸਾਡੀ ਨਿਮਾਣੀ ਜਿਹੜੀ ਇਹ ਸੰਸਥਾ ਹੈਗੀ, ਨਿਮਾਣੀ ਜੀ ਸੰਸਥਾ ਹੈ, ਉਹਦਾ ਜਿਹੜਾ ਬਣਿਆ ਹੋਇਆ ਜਿਹੜਾ ਸਾਡਾ ਪ੍ਰੋਡਕਟ ਹੈ ਜਾਂ ਬਣਿਆ ਹੋਇਆ ਜਿਹੜਾ ਫੁਲਕਾਰੀ ਦਾ ਸਾਡਾ ਫੋਲਡਰ ਹੈ, ਉਹ ਪੇਸ਼ ਹੋ ਰਿਹਾ ਹੈਗਾ ਬਜਟ ਦੇ ਵਿੱਚ।
ਇਹ ਸਾਰਾ ਹੱਥੀਂ ਕੀਤਾ ਜਾਂਦਾ ਸੀ ਜੀ?
ਹਾਂਜੀ, ਇਹ ਸਾਰਾ ਜਿਹੜਾ ਕੰਮ ਹੈ ਇਹ ਹੱਥੀਂ ਕੀਤਾ ਜਾਂਦਾ ਹੈ ਜੀ। ਲੜਕੀਆਂ ਸਾਡੇ ਪਿੰਡਾਂ ਦੀਆਂ ਜਿਹੜੀਆਂ ਹੈਗੀਆਂ ਨੇ, ਉਹ ਆਪਣੇ ਹੱਥੀਂ ਤਿਆਰ ਕਰਦੀਆਂ ਨੇ ਤੇ ਤਿਆਰ ਕਰਕੇ ਫਿਰ ਅਸੀਂ ਜਿਹੜਾ ਇੰਸਟਾਗ੍ਰਾਮ, ਫੇਸਬੁੱਕ ਜਾਂ ਜਿਹੜਾ ਸਾਡਾ ਆਊਟਲੈਟ ਬਣਿਆ ਹੋਇਆ ਜੀ, ਉੱਥੇ ਅਸੀਂ ਸੇਲ ਕਰਦੇ।
ਇਹ ਜਿਹੜੀ ਫੁਲਕਾਰੀ ਗਈ ਹੈਗੀ ਆ, ਇਹ ਕਿਹਨਾਂ ਵੱਲੋਂ ਤਿਆਰ ਕੀਤੀ?
ਇਹ ਜਿਹੜੀ ਫੁਲਕਾਰੀ ਗਈ ਹੈਗੀ ਜੀ, ਇਹ ਸਾਡੇ ਡਾਇਰੈਕਟਰ ਹੈਗੇ ਮਨਦੀਪ ਕੌਰ, ਉਹਨਾਂ।